ਤੁਹਾਡੇ ਭਰਾ ਦੀ ਦੁਕਾਨ ਹੈ ਲੁਧਿਆਣਾ ਮੇਨ। ਤੁਸੀਂ ਲੁਧਿਆਣੇ ਬੱਸ ਅੱਡੇ, ਰੇਲਵੇ ਸਟੇਸ਼ਨ ਆਉਂਦੇ ਹੋ, ਉੱਥੋਂ ਤੁਸੀਂ ਕਿਸੇ ਨੂੰ ਵੀ ਕਹਿਣਾ, ਆਟੋ ਵਾਲੇ ਨੂੰ, ਰਿਕਸ਼ੇ ਵਾਲੇ ਨੂੰ ਵੀ ਆਪਾਂ ਫੀਲਡਗੰਜ ਜਾਣਾ। ਗੰਜ, ਗਲੀ ਨੰਬਰ 11, ਸਾਗਰ ਕਾਸਮੈਟਿਕ, ਜਿਹਨੂੰ ਮਰਜ਼ੀ ਪੁੱਛ ਲਓ ਤੁਸੀਂ। ਫੀਲਡਗੰਜ ਨਾਲ ਹੀ ਦੁੱਖ ਨਿਵਾਰਨ ਗੁਰਦੁਆਰਾ ਪੈਂਦਾ, ਬਹੁਤ ਵੱਡਾ ਗੁਰਦੁਆਰਾ ਹੈ। ਦੁੱਖ ਨਿਵਾਰਨ ਗੁਰਦੁਆਰੇ ਦੇ ਨਾਲ ਫੀਲਡਗੰਜ ਹੈ, ਫੀਲਡਗੰਜ ਗਲੀ ਨੰਬਰ 11। ਇਹ ਦੇਖੋ, ਐਦਾਂ ਸਾਡੇ ਕੋਲ ਸ਼ਾਵਰ ਪੰਪ ਹੁੰਦੇ ਆ ਛੋਟੇ ਵੱਡੇ ਸਾਰੇ, 10-10 ਰੁਪਏ, 8 ਰੁਪਏ, 9 ਰੁਪਏ, 10 ਰੁਪਏ। ਸਾਗਰ ਕੋਸਮੈਟਿਕ ਯਾਦ ਰੱਖੋ। ਨੰਬਰ ਹੈ ਮੇਰਾ 8198044980, 8198044980। ਮੈਂ ਦਿਨੇ ਫੋਨ ਬਹੁਤ ਘੱਟ ਚੱਕਦਾ, ਰਸ਼ ਹੁੰਦਾ ਹੈ। ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਜਿਹੜੀ ਜਿਹੜੀ ਤੁਹਾਨੂੰ ਆਈਟਮ ਚਾਹੀਦੀ, ਮੈਨੂੰ WhatsApp ਕਰ ਦਿਓ, ਤੁਹਾਨੂੰ ਈਵਨਿੰਗ ਰਿਪਲਾਈ ਹੋ ਜਾਏਗਾ। ਠੀਕ ਹੈ ਜੀ? ਤੁਸੀਂ ਆਰਡਰ ਦੋਗੇ, ਬਿੱਲ ਬਣੇਗਾ, ਤੁਹਾਨੂੰ ਸਲਿੱਪ ਜਾਏਗੀ। ਅੱਜ ਪੇਮੈਂਟ ਕਰਦੇ ਹੋ, 2 ਦਿਨ ਚ ਤੁਹਾਨੂੰ ਮਾਲ ਮਿਲ ਜਾਏਗਾ।